ਹਾਂਜੀ, ਅੱਜ ਮੈਂ ਲੈ ਕੇ ਆਈ ਦੋ ਫੈਬਰਿਕਾਂ ਦੇ, ਅਲੱਗ-ਅਲੱਗ ਫੈਬਰਿਕ ਦੀਆਂ ਦੋ ਸ਼ਰਟਾਂ ਰੈਡੀ ਕਰਕੇ, ਜਿਨ੍ਹਾਂ ਦੇ ਉੱਤੇ ਹੈਂਡ ਵਰਕ ਕੀਤਾ ਗਿਆ ਹੈਗਾ। ਇੱਕ ਸ਼ਰਟ ਦੇ ਉੱਤੇ ਛਿੰਦੀ work ਹੈ, ਦੂਸਰੀ ਦੇ ਉੱਤੇ ਪੱਥਰ ਟਾਂਕਾ ਤੇ ਵਿਦ ਮਸ਼ੀਨ the work ਕੀਤਾ ਗਿਆ ਹੈਗਾ। ਤੇ ਮੈਂ ਦੱਸੂਗੀ ਕਿ ਮਸ਼ੀਨ ਤੇ ਵਰਕ ਕਰਨ ਲੱਗੀ ਮੈਂ ਨੀਚੇ ਫੈਬਰਿਕ ਦੇ ਕੀ ਲਗਾਉਣੀ ਹੈ। Welcome to The_virsa boutique Ludhiana ਤੋਂ। ਹਾਂਜੀ, ਫਸਟ ਸ਼ਰਟ ਹੈ ਕਿ ਜੀ ਕੋਟਾ ਡੋਰੀਆ ਫੈਬਰਿਕ ਹੈ, ਰੂਬੀ ਦਾ ਫੈਬਰਿਕ ਹੈਗਾ ਜੀ ਇਹ, ਤੇ ਬਹੁਤ ਵਧੀਆ ਬ੍ਰਾਂਡ ਹੈਗਾ। ਤੇ ਇਹ ਪਿੰਕ ਕਲਰ ਦੇ ਵਿੱਚ ਰੈਡੀ ਕੀਤੀ ਗਈ ਸ਼ਰਟ ਹੈ, ਜਿਹਦੇ ਉੱਤੇ ਫੁੱਲ ਛਿੰਦੀ work ਕੀਤਾ ਹੈਗਾ ਤੇ ਹੈਵੀ ਘੇਰੇ ਨਾਲ ਇਹਦਾ ਪੂਰਾ ਤਿਆਰ ਕੀਤੀ ਗਈ ਹੈਗੀ ਹੈ। ਵਿੱਚ ਫਰੰਟ ਦੇ ਉੱਤੇ ਸਾਰੇ ਤੇ ਬੂਟੀ ਬਣਾਈ ਗਈ ਹੈ ਤੇ ਸਲੀਵਸ ਦੇ ਉੱਤੇ ਵੇਲ ਪਾ ਕੇ ਤਿਆਰ ਕੀਤੀਆਂ ਗਈਆਂ ਨੇ। ਇਹ ਤੁਸੀਂ ਸਾਡੇ ਤੋਂ ਪੀਸ ਰੈਡੀ ਹੈ, ਲੈ ਸਕਦੇ ਹੈਗੇ ਆਰਡਰ ਕਰਕੇ। ਸੈਕਿੰਡ ਕਲਰ ਇਹਦੇ ਵਿੱਚ ਬਲੂ ਕਲਰ ਹੈਗਾ ਜੀ, ਸਕਾਈ ਬਲੂ ਕਲਰ ਹੈਗਾ ਇਹ ਫੈਬਰਿਕ। ਇਹ ਤੁਸੀਂ ਆਪਣੇ ਨਾਪ ਦੀ, ਸਾਈਜ਼ ਦੀ ਸਾਨੂੰ ਆਰਡਰ ਦੇ ਕੇ ਤਿਆਰ ਕਰਵਾ ਸਕਦੇ ਹੋ। ਦੋਨਾਂ ਦਾ ਕੋਟਾ ਡੋਰੀਆ ਫੈਬਰਿਕ ਹੈਗਾ, ਰੂਬੀ ਦਾ ਫੈਬਰਿਕ ਹੈ ਜੀ ਇਹ। ਬਾਕੀ ਤੁਸੀਂ ਇਹ ਆਪਦੇ ਹਿਸਾਬ ਨਾਲ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ। ਜਿਹੜਾ ਪੀਸ ਸਾਡੇ ਕੋਲ ਰੈਡੀ ਹੈ, ਇਹਦਾ ਘੇਰਾ 22 ਇੰਚ ਦਾ ਹੈਗਾ ਗਾ ਤੇ ਲੈਂਥ ਇਹਦੀ 45 ਇੰਚ ਤੱਕ ਤਿਆਰ ਹੋ ਸਕਦੀ ਹੈ। ਵੱਡੀ ਛੋਟੀ ਤੁਸੀਂ ਕਿੱਦਾਂ ਵੀ ਐਡਜਸਟਮੈਂਟ ਕਰ ਸਕਦੇ ਹੈਗੇ ਹੋ। ਤੇ ਇਹ ਫੁੱਲ ਵਰਕ ਘੇਰੇ ਦਾ ਹੈਗਾ ਜੀ। ਜੇ ਤੁਸੀਂ ਇਹਨੂੰ ਵਰਕ ਨੂੰ ਹਲਕਾ ਕਰਾਉਣਾ ਹੈਗਾ ਜਾਂ ਆਪਣੇ ਹਿਸਾਬ ਨਾਲ ਕਿਸੇ ਵੀ ਤਰ੍ਹਾਂ ਕਸਟਮਾਈਜ਼ ਕਰਵਾਉਣਾ, ਉੱਦਾਂ ਹੀ ਕਰਵਾ ਸਕਦੇ ਹੈਗੇ। ਜੇ ਤੁਸੀਂ ਇਹਨੂੰ ਹਲਕਾ ਕਰਵਾਉਣਾ ਹੈਗਾ ਗਾ ਵਰਕ, ਤਾਂ ਇਹਦੀ ਤੇ ਜਿਹੜੀਆਂ ਬਾਜੂ ਦੇ ਉੱਤੇ ਵੇਲ ਪਾਈ ਹੋਈ ਹੈ, ਇਹ ਅਸੀਂ ਚੌਕਾਂ ਦੇ ਉੱਤੇ ਕਰਕੇ ਇਹਦੇ ਵਿੱਚ ਇਹਦੇ ਬੂਟੀ ਪਾ ਦਿਆਂਗੇ ਪੂਰੇ ਸੂਟ ਦੇ ਵਿੱਚ, ਤਾਂ ਥੋੜ੍ਹਾ ਡਿਜ਼ਾਈਨ ਹਲਕਾ ਵੀ ਹੋ ਜਾਊਗਾ। ਜੇ ਕਈ ਵਾਰੀ ਹੁੰਦਾ ਕਿ ਕੋਈ ਹੈਵੀ ਡਿਜ਼ਾਈਨ ਨਹੀਂ ਲਾਈਕ ਕਰਦਾ, ਤੇ ਇਸ ਤਰ੍ਹਾਂ ਹੋ ਜਾਂਦਾ ਹੈਗਾ। ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ ਤੁਸੀਂ ਸਾਨੂੰ ਇਹ ਆਰਡਰ ਕਰ ਸਕਦੇ ਹੋਗੇ। ਪਿੰਕ ਕਲਰ ਦੀ ਸ਼ਰਟ ਸਾਡੇ ਕੋਲੇ ਰੈਡੀ ਹੈ। ਸੈਕਿੰਡ ਸ਼ਰਟ ਹੈਗੀ ਜੀ ਬਲੈਕ ਕਲਰ ਦੇ ਵਿੱਚ, ਜਿਹਦਾ ਫੈਬਰਿਕ ਹੈਗਾ ਲੀਲਨ ਕਾਟਨ। ਇਹ ਪੂਰੇ ਮਲਟੀ ਕਲਰ ਦੇ ਨਾਲ ਅਸੀਂ ਤਿਆਰ ਕੀਤੀ ਹੈਗੀ। ਇਹਦੇ ਵਿੱਚ ਮਲਟੀ ਕਲਰ ਦੀਆਂ ਬੂਟੀਆਂ ਪਾਈਆਂ, ਪੱਥਰ ਟਾਂਕਾ, ਤੇ ਨਾਲ ਇਹਦੇ ਵਿੱਚ ਮਸ਼ੀਨ ਦਾ ਵਰਕ ਕੀਤਾ ਹੈਗਾ, ਜਿਹੜਾ ਪੂਰਾ ਜਾਲ ਬਣਿਆ ਹੋਇਆ ਹੈਗਾ। ਇਹ ਫੈਸ਼ਨ ਮੇਕਰ ਮਸ਼ੀਨ ਦੇ ਉੱਤੇ ਪੂਰਾ ਜਾਲ ਬਣਾਇਆ ਗਿਆ ਹੈਗਾ ਤੇ ਇਹ ਸਾਰਾ ਵੀ ਬਣਾਇਆ ਗਿਆ ਹੈ। ਕਈ ਸਾਰੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀਗੇ ਕਿ ਤੁਸੀਂ ਜਦੋਂ ਸ਼ਰਟ ਦੇ ਉੱਤੇ ਡਿਜ਼ਾਈਨ ਕੀਤਾ ਮਸ਼ੀਨ ਨਾਲ, ਤਾਂ ਤੁਸੀਂ ਫੁੱਲ ਸ਼ਰਟ ਦੇ ਨੀਚੇ ਇਹਦੇ ਪੇਸਟਿੰਗ ਪੇਪਰ ਲਗਾਈ ਹੈ ਜਾਂ ਤੁਸੀਂ ਕੁਛ ਹੋਰ ਯੂਜ਼ ਕੀਤਾ ਹੈਗਾ। ਤੇ ਮੈਂ ਇਹਦੇ ਨਾਲ ਪੇਸਟਿੰਗ ਪੇਪਰ ਨਹੀਂ ਯੂਜ਼ ਕੀਤੀ ਹੈਗੀ, ਤਾਂ ਕਿਉਂਕਿ ਪੇਸਟਿੰਗ ਪੇਪਰ ਕਾਫੀ ਵੇਸਟ ਹੁੰਦੀ ਹੈ, ਇਸ ਕਰਕੇ। ਬਾਕੀ ਜੇ ਨਹੀਂ ਹੁੰਦਾ, ਕੋਈ ਫੈਬਰਿਕ ਜ਼ਿਆਦਾ ਪਤਲਾ ਹੁੰਦਾ, ਤਾਂ ਫਿਰ ਉਹਦੇ 'ਤੇ ਪੇਸਟਿੰਗ ਪੇਪਰ ਲਗਾਉਣੀ ਹੀ ਪੈਂਦੀ ਹੈ, ਪਲੱਸ ਨਿਊਜ਼ਪੇਪਰ ਵੀ ਲਗਾਉਣਾ ਪੈਂਦਾ ਹੈਗਾ। ਤੇ ਮੈਂ ਇਹ ਫੁੱਲ ਸ਼ਰਟ ਨਿਊਜ਼ਪੇਪਰ ਲਗਾ ਕੇ ਤਿਆਰ ਕੀਤੀ ਹੈ। ਇਸ ਤਰ੍ਹਾਂ ਇਹਦੇ ਨੀਚੇ ਨਿਊਜ਼ਪੇਪਰ ਲਗਾਇਆ ਤੇ ਮੈਂ ਇਹਦਾ ਡਿਜ਼ਾਈਨ ਸਹੀ ਬਣਿਆ, ਤਾਂ ਮੈਂ ਇਹ ਪੂਰੀ ਫੁੱਲ ਨਿਊਜ਼ਪੇਪਰ ਨਾਲ ਹੀ ਰੈਡੀ ਕੀਤੀ ਹੈ ਤੇ ਈਜ਼ੀਲੀ ਜੋ ਰਿਮੂਵ ਵੀ ਹੋ ਜਾਂਦਾ। ਜੇ ਪੇਸਟਿੰਗ ਪੇਪਰ ਲਗਾਉਂਦੇ ਤਾਂ ਬਹੁਤ ਵੇਸਟ ਜਾਂਦਾ। ਇਸ ਲਈ ਤੁਸੀਂ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ।